ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਿਹਾ ਇਹ ਪਿੰਡ ਸਲਾਣਾ, ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਖੰਨੇ ਦੇ ਬਿਲਕੁਲ ਨਾਲ, ਸ੍ਰੀ ਫਤਿਹਗੜ੍ਹ ਸਾਹਿਬ ਇਹਨੂੰ ਜ਼ਿਲ੍ਹਾ ਪੈਂਦਾ ਹੈ। ਮੈਂ ਇੱਕ ਪ੍ਰੇਰਨਾ ਦਾ ਇੱਕ ਕਹਿ ਲਓ ਮੋਟੀਵੇਸ਼ਨਲ ਇੱਕ ਵੀਡੀਓ ਬਣਾ ਰਿਹਾ। ਇੱਥੇ ਮੈਂ ਵੀਡੀਓ ਬਣਾਉਣ ਆਇਆ ਸੀ। ਵੈਸੇ ਬਹੁਤ ਸਾਰੇ ਨਗ ਹਮੇਸ਼ਾ ਦੀ ਤਰ੍ਹਾਂ ਵਿਕਰੀ ਵਾਲੇ, ਕੁਛ ਸੂਈਆਂ ਵੀਆਂ ਗਾਵਾਂ ਤੇ ਕੁਛ ਗੱਭਣ, ਇੱਥੇ ਬਹੁਤ ਸਾਰੀਆਂ ਗਾਵਾਂ ਖੜੀਆਂ। ਇਹਨਾਂ ਦੀ ਅਲੱਗ ਤੋਂ ਵੀਡੀਓ ਬਣ ਗਈ ਹੈ ਤੇ ਲਗਭਗ ਉਹ ਵੀਹ ਮਿੰਟ ਦੀ ਵੀਡੀਓ ਹੈ। ਮੈਂ ਇਸੇ ਕਰਕੇ ਵੱਖਰੀ ਵੀਡੀਓ ਜਿਹੜੀ ਇਹ ਬਾਈ ਕੋਲ ਬਣਾ ਰਿਹਾ ਤੇ ਇਹਦੇ 'ਚ ਨਵੇਂ ਵੀਰ ਜਿਹੜੇ ਕੋਈ ਗਾਵਾਂ ਦਾ ਫਾਰਮ ਸ਼ੁਰੂ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਇੱਕ ਭਰਾ ਨੂੰ ਮਿਲਾਉਣਾ ਤੁਹਾਨੂੰ। ਸੋ ਇਹ ਖੰਨੇ ਦੇ ਵਿੱਚ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਦੇ ਵਿੱਚੋਂ ਇਹ ਵੀਡੀਓ ਬਣਾ ਰਹੇ ਹਾਂ ਤੇ ਆਓ ਉਸ ਵੀਰ ਨੂੰ ਮਿਲਦੇ ਹਾਂ, ਤੁਹਾਨੂੰ ਸੇਧ ਮਿਲੂਗੀ ਜੇ ਕੋਈ ਭਰਾ ਗਾਵਾਂ ਦਾ ਕੰਮ ਸ਼ੁਰੂ ਕਰਨਾ ਚਾਹੁੰਦਾ। ਆਪਾਂ ਬਾਈ ਨੂੰ ਮਿਲਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਮੇਰਾ ਨਾਮ ਜੀ ਸੰਗਤ ਸਿੰਘ ਆ ਜੀ। ਮੈਂ ਦਸ ਤੋਂ ਪੰਦਰਾਂ ਦਿਨ ਹੋ ਗਏ ਆਰਮੀ 'ਚੋ ਰਿਟਾਇਰ ਹੋ ਕੇ ਆਇਆ।
ਅੱਛਾ, ਹੁਣ ਹੀ ਰਿਟਾਇਰ ਹੋ ਕੇ ਆਏ ਹੋ?
ਹਾਂਜੀ ਹਾਂਜੀ।
ਠੀਕ ਹੈ, ਪਿੰਡ ਕਿਹੜਾ ਆਪਣਾ ਵੈਸੇ?
ਪਿੰਡ ਜੀ ਮੇਰਾ ਚੁਣਕਮੀਆ ਜੀ, ਦੋਰਾਹੇ ਕੋਲ ਪੈਂਦਾ ਜੀ।
ਠੀਕ ਹੈ।
ਹਾਂਜੀ, ਮੈਂ ਇੱਧਰ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਸਲਾਣਾ ਵਿੱਚ ਵੀਰਾਂ ਦਾ ਪਤਾ ਲੱਗਿਆ ਮੈਨੂੰ।
ਹੂੰ ਅੱਛਾ
ਮੈਂ ਇਹਨਾਂ ਕੋਲ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰਨ ਦਾ ਪਹਿਲਾਂ ਸੋਚ ਰਿਹਾ ਸੀ, ਫਿਰ ਮੈਂ ਸੋਚਿਆ ਵੀ ਮੈਂ ਟ੍ਰੇਨਿੰਗ ਲਵਾਂ ਪਹਿਲਾਂ।
ਅੱਛਾ ਅੱਛਾ, ਟ੍ਰੇਨਿੰਗ ਲੈਣ ਵਾਸਤੇ ਇੱਥੇ ਆਏ ਹੋ।
ਹਾਂਜੀ।
ਕਿੰਨੇ ਦਿਨ ਹੋ ਗਏ ਆਉਂਦਿਆਂ ਨੂੰ ਤੁਹਾਨੂੰ?
ਮੈਨੂੰ ਜੀ ਤਕਰੀਬਨ ਪੰਜ ਸੱਤ ਦਿਨ ਹੋ ਗਏ ਜੀ ਅਜੇ।
ਪੰਜ ਤੋਂ ਸੱਤ ਦਿਨ ਹੋ ਗਏ ਆ।
ਹਾਂਜੀ।
ਇੱਥੋਂ ਫਿਰ ਹੁਣ ਇਹ ਤੋਂ ਪਹਿਲਾਂ ਫਿਰ ਗਾਵਾਂ ਬਾਰੇ ਨਹੀਂ ਨੌਲੇਜ ਸੀਗੀ ਆਪਾਂ?
ਪਹਿਲਾਂ ਨੌਲੇਜ ਨਹੀਂ ਸੀਗੀ ਜੀ ਮੈਨੂੰ, ਤੇ ਹੁਣ ਮੈਨੂੰ ਹਫਤਾ ਹੋਇਆ ਜੀ, ਤੇ ਮੈਨੂੰ ਕਾਫੀ ਕੁਝ ਪਤਾ ਲੱਗ ਗਿਆ।
ਅੱਛਾ ਅੱਛਾ, ਕਾਫੀ ਕੁਝ ਪਤਾ ਲੱਗ ਰਿਹਾ।
ਹਾਂਜੀ ਹਾਂਜੀ।
ਹੁਣ ਫਿਰ ਸਾਰਾ ਦਿਨ ਇੱਥੇ ਹੁੰਨੇ ਆ,
ਹਾਂਜੀ, ਸੁਬਾਹ ਅਪ ਡਾਊਨ ਕਰੀਦਾ ਜੀ।
ਅਪ ਡਾਊਨ ਕਰਦੇ ਹੋ?
ਹਾਂਜੀ
ਅੱਛਾ, ਇੱਥੇ ਕੀ ਕੀ ਦੇਖ ਰਹੇ ਹੋ? ਇੱਕ ਤਾਂ ਤੁਸੀਂ ਮਿਲਕਿੰਗ ਦੇਖ ਰਹੇ ਹੋਵੋਗੇ ਤੇ ਪੱਠਾ ਨੀਰਾ ਜਿਹੜਾ ਉਹ ਇਹ ਮਤਲਬ ਹੱਥੀਂ ਨਾਲ ਵੀ ਇਹਨਾਂ ਦੇ ਕਰਵਾਈ ਜਾਂਦੇ ਹੋ?
ਹਾਂਜੀ। ਕਰਵਾਈ ਦੀ ਹੈਲਪ ਜੀ, ਜੇ ਹੁਣ ਕਰਾਂਗੇ ਤਾਂ ਹੀ ਪਤਾ ਲੱਗੂਗਾ ਜੀ। ਪਹਿਲਾਂ ਆਪਾਂ ਸੋਚ ਕੇ ਜੇ ਕਰਾਂਗੇ ਤਾਂ ਪਤਾ ਲੱਗੂ।
ਠੀਕ। ਹਾਂ
ਬੰਦੇ ਪਹਿਲਾਂ ਕੁਝ ਬੰਦੇ ਕਰ ਲੈਂਦੇ ਨੇ, ਫਿਰ ਉਹ ਬੰਦਾ ਨਾ ਮਿਲੇ, ਆਪਾਂ ਸੋਚਦੇ ਨੇ ਬੰਦੇ ਵੀ ਆਪਾਂ ਚੱਲ ਬੰਦੇ ਸਿਰ ਤੇ ਕਰ ਲਈਏ ਕੰਮ।
ਹਾਂ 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 ਬਿਲਕੁਲ,
ਫਿਰ ਪਹਿਲਾਂ ਜੇ ਆਪਾਂ ਨੂੰ ਖੁ- ਖੁਦ ਕੰਮ ਆਉਣਾ ਚਾਹੀਦਾ ਕਰਨਾ।
ਹੂੰ ਸਹੀ ਹੈ। ਅੱਛਾ, ਇਸੇ ਸੋਚ ਨਾਲ ਫਿਰ ਆਪਾਂ ਇੱਥੇ ਟ੍ਰੇਨਿੰਗ ਲੈ ਰਹੇ ਹਾਂ ਵੀ ਗਾਵਾਂ ਸਾਂਭਣੀਆਂ ਕਿਵੇਂ ਉਹ ਸਿੱਖ ਕੇ ਫਿਰ ਆਪਾਂ ਉਹ ਫਾਰਮ ਹੀ ਸ਼ੁਰੂ ਕਰਨਾ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਸ਼ੁਰੂਆਤ ਕਿੰਨੇ ਤੋਂ ਸੋਚਦੇ ਹੋ ਵੀ ਕਿੰਨੇ ਕੁ ਪਸ਼ੂਆਂ ਤੋਂ ਅੰਦਾਜ਼ਾ ਕਰੋਗੇ?
ਅੰਦਾਜ਼ਾ ਵੀਰੇ ਮੈਂ ਪਹਿਲਾਂ ਚਾਰ ਪੰਜ ਤੋਂ ਸ਼ੁਰੂ ਕਰੂੰਗਾ।
ਠੀਕ ਹੈ।
ਹਾਂਜੀ, ਬਾਕੀ ਦੇਖਾਂਗੇ ਜਿਹੜਾ ਅੱਗੇ ਪਰਮਾਤਮਾ ਚਾਹੇ ਵਧਾਵਾਂਗੇ ਜੀ।
ਅੱਛਾ, ਫਿਰ ਹੌਲੀ ਹੌਲੀ ਵਧਾਉਂਦੇ ਜਾਵਾਂਗੇ।
ਹਾਂਜੀ ਹਾਂਜੀ।
ਅੱਛਾ, ਕੰਮ ਹੱਥੀਂ ਕਰਨ ਦਾ ਸੋਚਦੇ ਹੋ, ਮਤਲਬ ਐ ਨਹੀਂ ਵੀ ਲੇਬਰ ਰੱਖ ਕੇ ਕੰਮ ਚਲਾਉਣ?
ਨਹੀਂ, ਲੇਬਰ ਵੀ ਜੇ ਜ਼ਰੂਰਤ ਪਈ ਲੇਬਰ ਰੱਖਾਂਗੇ ਜੀ, ਹੱਥੀਂ ਵੀ ਕਰਾਂਗੇ, ਲੇਬਰ ਵੀ ਰੱਖਾਂਗੇ ਜੀ।
ਹਾਂ ਠੀਕ ਹੈ, ਜਦੋਂ ਅੱਗੇ ਕੰਮ ਵੱਧ ਜਾਂਦਾ ਫਿਰ ਉਦੋਂ ਲੋੜ ਪਈ ਤਾਂ ਨਾਲ ਐਡ ਕਰਾਂਗੇ, ਪਰ ਉਦੋਂ ਪਹਿਲਾਂ ਬੇਸਿਕ ਜਿਹੜਾ ਫਿਰ ਉਹ ਇੱਥੇ ਤੁਸੀਂ ਸਿੱਖ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਦੇ ਰਹੇ ਆ ਟ੍ਰੇਨਿੰਗ ਬਾਈ ਹੋਰੀ, ਤੁਹਾਨੂੰ ਸਮਝ ਆ ਰਿਹਾ ਜੋ ਕੁਛ ਬਾਈ ਹੋਰੀ ਦੱਸਦੇ ਆ ਗਾਵਾਂ ਬਾਰੇ?
ਬਹੁਤ ਵਧੀਆ ਵੀਰ ਜੀ, ਜੇ ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਠੀਕ ਹੈ।
ਹਰੇਕ ਚੀਜ਼ ਮਤਲਬ ਤਰੀਕੇ ਨਾਲ ਦੱਸ ਰਹੇ ਨੇ, ਜੋ ਵੀ ਮਤਲਬ ਪ੍ਰੋਬਲਮ ਆਉਂਦੀ ਆ ਵੀ ਕਿੱਦਾਂ ਉਹਨੂੰ ਸਾਲਵ ਕਰਨਾ, ਦਵਾਈ ਕਿੱਦਾਂ ਦੇਣੀ, ਕਿੱਦਾਂ ਕਰਨਾ, ਸਾਰੇ ਜਦ ਗਾਂ ਦੀ ਪਹਿਚਾਣ।
ਹਾਂ ਹੂੰ ਠੀਕ ਹੈ। ਅੱਛਾ, ਕੋਈ ਨਿੱਕੀ ਮੋਟੀ ਜਿਹੜੀ ਕੋਈ ਬਿਮਾਰੀ ਇੱਥੇ ਕੋਈ ਗਾਵਾਂ ਦੇ ਵਿੱਚ ਕਈ ਵਾਰ ਆ ਜਾਂਦੀ ਹੈ, ਉਹ ਵੀ ਫਿਰ ਦੇਖ ਰਹੇ ਹੋ ਨਾਲ ਕਿਵੇਂ ਉਹਨੂੰ ਕੰਟਰੋਲ ਕਰਨਾ ਜਾਂ
ਹਾਂਜੀ ਹਾਂਜੀ ਵੀਰ ਜੀ, ਉਹ ਸਾਰਾ ਕੁਝ ਦੱਸ ਰਹੇ ਨੇ।
ਸਾਰਾ ਕੁਝ ਦੱਸ ਰਹੇ?
ਹਾਂਜੀ ਹਾਂਜੀ।
ਠੀਕ ਹੈ।
ਅਲੱਗ ਗੱਲ ਹੈ।
ਹਾਂ
ਪਤਾ ਨਹੀਂ ਆਵਾਜ਼ ਆਊਗੀ ਕਿ ਨਹੀਂ।
ਆਊਗੀ, ਬਿਲਕੁਲ ਬਿਲਕੁਲ ਆਊਗੀ ਆਵਾਜ਼।
ਨਿੱਕੀ ਮੋਟੀ ਦਾ ਭਾਜੀ ਅਲੱਗ ਗੱਲ ਹੈ ਜੀ।
ਹਾਂ।
ਤਕਰੀਬਨ ਮੈਂ ਤਾਂ ਇੰਨਾ ਕਹਿ ਸਕਦਾ ਕਿ ਜਿਹੜੇ ਹਿਸਾਬ ਨਾਲ ਬਾਈ ਨੇ ਮੇਰੇ ਕੋਲ ਚਾਰ ਦਿਨਾਂ 'ਚ ਕੰਮ ਸਿੱਖਿਆ, ਤਕਰੀਬਨ ਇੱਕ ਤੋਂ ਡੇਢ ਮਹੀਨਾ 'ਚ ਮੇਰੇ ਕੋਲ ਲੈ ਗਿਆ, ਪੂਰਾ ਉੱਚੇ ਲੈਵਲ ਦਾ ਫਾਰਮਰ ਤੇ ਡਾਕਟਰ ਪੂਰਾ ਬਣ ਕੇ ਜਾਊਗਾ।
ਅੱਛਾ। ਹਾਂ। ਅੱਛਾ।
ਸਿਰਫ ਏ ਆਈ ਵਾਸਤੇ ਜਾਂ ਕੋਈ ਕ੍ਰਿਟੀਕਲ ਕੇਸ ਵਾਸਤੇ ਇਹਨਾਂ ਨੂੰ ਡਾਕਟਰ ਦੀ ਬੁਲਾਉਣ ਦੀ ਬਾਈ ਨੂੰ ਲੋੜ ਪੈਣੀ ਆ।
ਅੱਛਾ।
ਤਕਰੀਬਨ ਜ਼ੀਰੋ ਤੋਂ ਲੈ ਕੇ ਸੌ ਪਰਸੈਂਟ ਤੱਕ ਸਿਖਾ ਕੇ ਤੋਰਾਂਗੇ ਜ਼ੀਰੋ।
ਠੀਕ ਹੈ। ਅੱਛਾ, ਹੋਰ ਵੀ ਵੀਰ ਐਵੇਂ ਆਉਂਦੇ ਰਹਿੰਦੇ ਆ ਟ੍ਰੇਨਿੰਗ ਕਰਨ?
ਭਾਜੀ ਅੱਜ ਹੁਣ ਤੋਂ ਪਹਿਲਾਂ ਇੱਕ ਤਾਂ ਵੀਰ ਦੇ ਸਾਹਮਣੇ ਮੁੰਡਾ ਟ੍ਰੇਨਿੰਗ ਕਰਕੇ ਗਿਆ ਜੀ, ਆਪਣੇ ਫਤਿਹਗੜ੍ਹ ਸਾਹਿਬ ਦੇ ਡਿਪਟੀ ਡਾਇਰੈਕਟਰ ਨੇ, ਉਹਨਾਂ ਦਾ ਭਤੀਜਾ ਸੀਗਾ ਜੀ।
ਅੱਛਾ। ਹੂੰ। ਅੱਛਾ।
ਡਿਪਟੀ ਡਾਇਰੈਕਟਰ ਤੋਂ ਥੱਲੇ ਨੇ ਪੋਸਟ ਤੇ ਉਹ ਇਸ ਟਾਈਮ, ਤੇ ਡਾਕਟਰ ਗੁਲਜ਼ਾਰ ਨੇ, ਉਹਨਾਂ ਦਾ ਭਤੀਜਾ ਸੀਗਾ, ਉਹ ਕਰਕੇ ਗਿਆ ਜੀ।
ਹੂੰ। ਠੀਕ ਹੈ।
ਹਾਂਜੀ
ਅੱਛਾ, ਮਤਲਬ ਐਵੇਂ ਟ੍ਰੇਨਿੰਗ ਦੇ ਦਿੰਦੇ ਹੋ ਭਰਾਵਾਂ ਨੂੰ ਪਰ ਜਿਹੜਾ ਕੋਈ ਆਉਂਦਾ।
ਭਾਜੀ ਦੇਖੋ, ਰਿਕਮੈਂਡ ਆਉਣਾ ਚਾਹੀਦਾ ਪਹਿਲਾਂ ਬੰਦਾ, ਕਿ ਆਪਾਂ ਨੂੰ ਪਤਾ ਨਹੀਂ ਕਿ ਬੰਦਾ ਐਨ ਸਿੱਧਾ ਸਾਦਾ ਤੇ ਸਾਫ਼ ਸੁਥਰਾ ਬੰਦਾ ਜੀ।
ਠੀਕ ਹੈ।
ਕਿਉਂਕਿ ਭਾਜੀ ਆਪਣਾ ਜਿਹੜਾ ਕੰਮ ਆ ਇਹ 'ਚ ਜੇ ਬੰਦੇ ਨੂੰ ਇੰਟਰਸਟ ਹੋਊ ਤਾਂ ਹੀ ਸਿੱਖ ਸਕਦਾ, ਤੇ ਗੇੜੇ ਵਾਲਾ ਕੰਮ ਆ ਉਹ ਨਹੀਂ।
ਤਾਂ ਹੀ ਸਿੱਖ ਸਕਦਾ।
ਇਹ ਤੋਂ ਪਹਿਲਾਂ ਵੀ ਉਹਨਾਂ ਤੋਂ ਪਹਿਲਾਂ ਦੋ ਬੰਦੇ ਪਹਿਲਾਂ ਤੇ ਚਾਰ ਦੋ ਬੰਦੇ ਆਪਾਂ ਆਸਟ੍ਰੇਲੀਆ ਭੇਜ ਚੁੱਕੇ ਆ ਜੀ।
ਅੱਛਾ, ਇਥੋਂ ਸਿੱਖ ਕੇ ਗਏ ਕੰਮ।
ਹਾਂਜੀ, ਸਿੱਖ ਕੇ ਗਏ ਆ ਜੀ।
ਬਾਈ ਆਰਮੀ ਚੋਂ ਰਿਟਾਇਰ ਹੋਇਆ। ਵੈਸੇ ਆਰਮੀ ਚੋਂ ਜੋ ਬੰਦਾ ਕੋਈ ਪੈਨਸ਼ਨ ਆਉਂਦਾ, ਉਹਦੇ ਕੋਲ ਪੇਮੈਂਟ ਵੀ ਵਾਧੂ ਆ ਜਾਂਦੀ ਹੈ ਤੇ ਜੌਬ ਵੀ ਉਹਨੇ ਕੀਤੀ ਹੁੰਦੀ ਹੈ, ਪਰ ਭਰਾ ਪੰਦਰਾਂ ਦਿਨਾਂ ਬਾਅਦ ਹੀ ਟ੍ਰੇਨਿੰਗ ਤੇ ਆ ਗਿਆ।
ਪੰਦਰਾਂ ਦਿਨਾਂ ਬਾਅਦ ਨਹੀਂ ਭਾਜੀ, ਇੱਕ ਦਿਨ ਜਦ ਇਹਨਾਂ ਦੀ ਟ੍ਰੇਨਿੰਗ ਮਤਲਬ ਉੱਥੋਂ ਰਿਟਾਇਰਮੈਂਟ ਤੇ ਆਏ ਨੇ, ਇੱਕ ਦਿਨ ਇਹਨਾਂ ਨੇ ਘਰੇ ਲਾਇਆ, ਤੀਜੇ ਦਿਨ ਮੇਰੇ ਕੋਲ ਘਰੇ ਉਰੇ ਸੀਗੇ ਜੀ।
ਹਾਂ। ਅੱਛਾ, ਤੀਜੇ ਦਿਨ ਹੀ ਇੱਥੇ ਆ ਗਏ।
ਉਰੇ ਵੀਰ ਉਹਨਾਂ ਦੀ ਪਿੰਡ ਰਿਸ਼ਤੇਦਾਰੀ ਹੈ ਜੀ, ਵੀਰ ਆਪਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਉਹਨਾਂ ਨੇ ਰਿਕਮੈਂਡ ਕਰਿਆ ਤਾਂ ਤਾਂ ਆਪਾਂ ਸਿਖਾਉਣ ਲੱਗੇ ਇਹਨਾਂ ਨੂੰ।
ਅੱਛਾ। ਹੂੰ। ਠੀਕ ਹੈ, ਚਲੋ ਵਧੀਆ ਗੱਲ ਆ ਬਾਈ ਇਹ।
ਹਾਂਜੀ।
ਮੈਂ ਇੱਕ ਬਾਈ ਦੇ ਲਾ ਦਿਓ ਜੀ। ਠੀਕ ਹੈ ਬਾਈ, ਆ ਇਹਨੂੰ ਆ ਜਾਓ ਜੀ। ਅੱਛਾ, ਫਿਰ ਹੁਣ ਮਤਲਬ ਟ੍ਰੇਨਿੰਗ ਇੱਥੋਂ ਕਰਕੇ ਤੇ ਫਿਰ ਨਾਲ ਹੁਣ ਇਹ ਤੋਂ ਅੱਗੇ ਫਿਊਚਰ ਬਣਾ ਲਿਆ ਆਪਾਂ ਵੀ ਆਪਾਂ ਹੁਣ ਗਾਵਾਂ ਦਾ ਫਾਰਮ ਹੀ ਕਰਨਾ ਹੈ।
ਹਾਂਜੀ ਵੀਰ ਜੀ, ਫਾਰਮਿੰਗ ਕਰਾਂਗੇ ਜੀ ਆਪਾਂ।
ਅੱਛਾ, ਇੱਧਰ ਗਾਵਾਂ ਵਾਲੇ ਪਾਸੇ ਦੀ ਰੁਚੀ ਫਿਰ ਕਿਵੇਂ ਬਣ ਗਈ ਬਾਈ?
ਰੁਚੀ ਜੀ ਬਸ ਪਹਿਲਾਂ ਹੀ ਸੀਗੀ, ਪਹਿਲਾਂ ਘਰੇ ਕਰਦੇ ਸੀਗੇ ਤੇ ਹੁਣ ਆਰਮੀ ਦੇ ਵਿੱਚ ਜੌਬ ਵੀਹ ਸਾਲ ਕਰ ਲਈ ਜੀ ਮੈਂ।
ਅੱਛਾ, ਠੀਕ ਹੈ। ਹੂੰ।
ਮੈਂ ਸੋਚਿਆ ਵੀ ਚਲੋ ਹੁਣ ਆਪਾਂ ਕਿਸੇ ਪਾਸੇ ਹੋਰ ਕੰਮ ਕਰਨ ਨੂੰ ਆਪਣੇ ਕੰਮ ਕਿਉਂ ਨਾ ਕਰੀਏ।
ਅੱਛਾ, ਵੈਸੇ ਆਮ ਤੌਰ ਤੇ ਕੀ ਹੁੰਦਾ ਵੀ ਜਿਹੜੇ ਭਰਾ ਆਰਮੀ ਚੋਂ ਰਿਟਾਇਰ ਹੁੰਦੇ ਆ, ਜਿਵੇਂ ਤੁਹਾਡੀ ਯੰਗ ਏਜ ਹੈ, ਤੇ ਉਦੋਂ ਬਾਅਦ 'ਚ ਫੇਰ ਇੱਥੇ ਜੌਬ ਤਾਂ ਮਿਲ ਜਾਂਦੀ ਹੈ ਕੋਈ ਸਿਕਿਉਰਿਟੀ ਗਾਰਡ ਦੇ ਤੌਰ ਤੇ ਜਾਂ ਪੰਜਾਬ ਪੁਲਿਸ ਦੇ ਵਿੱਚ, ਉੱਦਾਂ ਨਹੀਂ ਫਿਰ ਟਰਾਈ ਕਰਨ ਦਾ ਇਰਾਦਾ ਹੁਣ ਆਪਦਾ ਫਾਰਮ ਹੀ ਕਰਨ ਦਾ?
ਹਾਂਜੀ ਹਾਂਜੀ। ਉਹ ਜੀ ਇੱਕ ਬੰਦਸ਼ ਹੋ ਜਾਂਦੀ ਹੈ ਜੀ ਉਹ।
ਅੱਛਾ,
ਇੱਥੇ ਹੁਣ ਇੱਕ ਆਪਦਾ ਕੰਮ ਹੋਊਗਾ, ਜਿੱਦਾਂ ਮਰਜ਼ੀ ਕਰੀਏ, ਜਦੋਂ ਮਰਜ਼ੀ ਆਈਏ, ਕਦੋਂ ਮਰਜ਼ੀ ਜਾਈਏ, ਹਨਾ ਜੀ।
ਸਹੀ ਹੈ। ਤੇ ਇਹੀ ਸੋਚਿਆ ਫਿਰ ਆਪਾਂ ਫਾਰਮ ਸ਼ੁਰੂ ਕਰਦੇ ਹਾਂ।
ਇਹੀ ਸੋਚਿਆ ਜੀ, ਹਾਂਜੀ।
ਫੈਮਿਲੀ ਵੀ ਸਪੋਰਟ ਕਰਦੀ ਹੈ ਨਾਲ?
ਫੈਮਿਲੀ ਸਪੋਰਟ ਪੂਰੀ ਕਰਦੀ ਹੈ ਜੀ, ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਮੈਂ ਮੇਨ ਗੱਲ ਜਿਹੜੀ ਇਹਦੇ ਚੋਂ ਇੱਥੇ ਜੋ ਭਰਾ ਨੂੰ ਮਿਲ ਕੇ ਮੈਂ ਦੇਖਿਆ ਜਾਂ ਮੈਨੂੰ ਇਹ ਮੈਂ ਤਾਂ ਕਿਹਾ ਸੀ ਮੋਟੀਵੇਸ਼ਨਲ ਵੀਡੀਓ ਹੈ, ਪੈਸਾ ਇਨਵੈਸਟ ਕੀਤਾ ਜਾ ਸਕਦਾ ਹੈ, ਬਹੁਤ ਭਰਾਵਾਂ ਕੋਲ ਬਹੁਤ ਸਾਰਾ ਪੈਸਾ ਹੈ, ਥੋੜਾ ਬਹੁਤਾ ਨੁਕਸਾਨ ਵੀ ਹੋ ਜੂ, ਕਈਆਂ ਨੂੰ ਫਰਕ ਵੀ ਨਹੀਂ ਪੈਂਦਾ, ਪਰ ਸਿੱਖਣਾ ਜ਼ਰੂਰੀ ਹੈ, ਕਿਉਂਕਿ ਜਿਹੜਾ ਕੰਮ ਕਰਨਾ ਹੈ ਜੇ ਉਹਦੇ ਬਾਰੇ ਬੇਸਿਕ ਨੌਲੇਜ ਹੈ ਤਾਂ ਕਾਮਯਾਬ ਹੋ ਜਾਓਗੇ। ਜੇ ਬੇਸ ਹੀ ਨਹੀਂ ਪਤਾ ਉਹਦਾ, ਬੇਸਿਕ ਚੀਜ਼ਾਂ ਦੀ ਲੋੜ ਹੀ ਨਹੀਂ, ਜਿਹੜੀਆਂ ਪਰ ਲੋੜ ਪੈਣੀ ਉਹਨਾਂ ਬਾਰੇ ਪਤਾ ਹੀ ਨਹੀਂ, ਤਾਂ ਫਿਰ ਕੰਮ 'ਚੋਂ ਕਾਮਯਾਬ ਕਿਵੇਂ ਹੋਵਾਂਗੇ? ਇਹ ਸਮੱਸਿਆ ਆਉਂਦੀ ਹੈ ਆਮ ਤੌਰ ਤੇ। ਗਾਵਾਂ ਖਰੀਦਣੀਆਂ ਤਾਂ ਇਸੇ ਵੀਰ ਹੋਰਾਂ ਕੋਲ ਬਹੁਤ ਸਾਰੀਆਂ ਗਾਵਾਂ, ਜਿੰਨੀਆਂ ਮਰਜ਼ੀ ਖਰੀਦ ਕੇ ਲੈ ਜਾਓ, ਘਰੇ ਲੈ ਜਾ ਕੇ ਬੰਨ੍ਹ ਲਾਂਗੇ, ਪਰ ਇਹ ਸਾਹ ਵਾਲੀ ਚੀਜ਼ ਹੈ, ਇਹਨਾਂ ਨੂੰ ਸਮਝਣਾ ਤੇ ਸਿੱਖਣਾ ਪਊਗਾ, ਫੇਰ ਜਾ ਕੇ ਤੁਸੀਂ ਇੱਕ ਫਾਰਮ ਦੇ ਤੌਰ ਤੇ ਉਹਦੇ ਚੋਂ ਕਾਮਯਾਬੀ ਹਾਸਲ ਕਰ ਸਕਦੇ ਹੋ। ਟਾਈਮ ਵੀ ਲੱਗਦਾ ਪਰ ਸਿੱਖਣਾ ਬਹੁਤ ਜ਼ਰੂਰੀ ਹੈ। ਜਿਵੇਂ ਉਹਨੇ ਬਾਈ ਲਗਭਗ ਇੱਕ ਮਹੀਨਾ ਇੱਥੇ ਟ੍ਰੇਨਿੰਗ ਕਰੂਗਾ, ਇੱਥੇ ਦੇਖੂਗਾ ਇਹਨਾਂ ਗਾਵਾਂ ਦਾ ਰੱਖ ਰਖਾਵ, ਜਾਂ ਕਈ ਵਾਰ ਓਪਰੇ ਪਸ਼ੂ, ਬਗਾਨੇ ਪਸ਼ੂ ਆਉਂਦੇ ਰਹਿੰਦੇ ਆ, ਕੋਈ ਉੱਨੀ ਇੱਕੀ ਮਾੜਾ ਮੋਟ ਢਿੱਲਾ ਮਿੱਸਾ ਵੀ ਪਸ਼ੂ ਹੋ ਜਾਂਦਾ, ਉਹਦਾ ਟਰੀਟਮੈਂਟ ਵੀ ਹੋਊਗਾ, ਤਾਂ ਇਹ ਵੀ ਇਸ ਵੀਰ ਨੂੰ ਪਤਾ ਹੋਊਗਾ। ਕਿਤੋਂ ਵੀ ਟ੍ਰੇਨਿੰਗ ਕਰ ਸਕਦੇ ਹੋ ਤੁਸੀਂ, ਕਿਸੇ ਫਾਰਮਰ ਨਾਲ ਰਹਿ ਸਕਦੇ ਹੋ ਕੁਛ ਦਿਨ, ਕੋਈ ਸੱਜਣ ਬੇਲੀ ਜਿਹੜਾ ਹੋਰ ਉਹਦੇ ਨਾਲ ਟ੍ਰੇਨਿੰਗ ਕਰ ਸਕਦੇ ਹੋ, ਜਾਂ ਗੌਰਮੈਂਟ ਦੁਆਰਾ ਟ੍ਰੇਨਿੰਗ ਪ੍ਰੋਗਰਾਮ ਵੱਖ-ਵੱਖ ਚਲਾਏ ਜਾਂਦੇ ਆ, ਪੰਦਰਾਂ ਦਿਨ, ਵੀਹ ਦਿਨ, ਮਹੀਨਾ, ਤਾਂ ਉਹਨਾਂ ਤੋਂ ਵੀ ਤੁਸੀਂ ਟ੍ਰੇਨਿੰਗ ਲੈ ਸਕਦੇ ਹੋ। ਖਾਸ ਕਰਕੇ ਜੇ ਗਾਵਾਂ ਰੱਖਣੀਆਂ, ਪ੍ਰੋ ਪ੍ਰਯੋਗਸ਼ਾਲਾ ਤਾਂ ਇੱਦਾਂ ਦੀ ਹੈ ਵੀ ਤੁਹਾਡੇ ਕੋਲ ਹੀ ਲੈਬੋਰਟਰੀ ਰਹਿਣੀ ਹੈ, ਜਦੋਂ ਤੁਸੀਂ ਘਰੇ ਰੱਖ ਲਓਗੇ ਉਦੋਂ ਵੀ ਸਿੱਖੋਗੇ, ਪਰ ਬੇਸਿਕ ਪਤਾ ਹੋਣਾ ਚਾਹੀਦਾ ਤੁਹਾਨੂੰ ਵੀ ਕਿਹੜੀ ਗਾਂ, ਉਹਦੀ ਕੀ ਲੋੜ ਹੈ, ਉਹਨੂੰ ਕਿਵੇਂ ਸੰਭਾਲਣਾ ਹੈ। ਖਾਸ ਕਰਕੇ ਇੱਕ ਹੋਰ ਚੀਜ਼ ਜਿਹੜਾ ਜਣੇਪਾ ਇੱਥੇ ਪਸ਼ੂਆਂ ਦਾ, ਕਿਉਂਕਿ ਤਾਜ਼ੀਆਂ ਸੂਣੀਆਂ, ਗੱਭਣ ਗਾਵਾਂ ਆਉਂਦੀਆਂ ਮੌਕੇ ਤੇ ਸੂੰਦੀਆਂ, ਤੇ ਸੂਏ ਪਸ਼ੂ ਨੂੰ ਕਿਵੇਂ ਸੰਭਾਲਣਾ ਉਹ ਬੜਾ ਵਧੀਆ ਬਾਈ ਉਹਨਾਂ ਨੇ ਸਿਖਾ ਦੇਣਾ ਇਸ ਭਰਾ ਨੂੰ।
ਦੇ ਭਰਾ।
ਇੱਕ ਤਾਂ ਡਰਾਈ ਟਾਈਮ ਜਿਹੜਾ, ਜਿਵੇਂ ਹੁਣ ਇਹ ਵਹਿੜਾਂ ਸੂਣ ਦੇ ਨੇੜੇ, ਇਹਨਾਂ ਨੂੰ ਬਾਈ ਹੋਰੀ ਸੰਭਾਲ ਰਹੇ ਆ। ਦੂਜਾ ਜਦੋਂ ਸੂਪੀਆਂ ਇਹਨਾਂ ਨੂੰ ਦੁੱਧ ਤੇ ਕਿਵੇਂ ਲਿਆਉਣਾ, ਇਹ ਚੀਜ਼ਾਂ ਇਸ ਫਾਰਮ ਚੋਂ ਮੇਰੇ ਖਿਆਲ 'ਚ ਜ਼ਿਆਦਾ ਵਧੀਆ ਬਾਈ ਨੂੰ ਸਿੱਖਣ ਨੂੰ ਮਿਲ ਜਾਣਗੀਆਂ। ਤੇ ਆਮ ਤੌਰ ਤੇ ਇਹੀ ਟਾਈਮ ਹੁੰਦਾ ਜਦੋਂ ਗਾਂ ਚੰਗੀ ਸਮਝੇ, ਪਰ ਸਾਰਾ ਸਾਲ ਪੀਕ ਲੈਵਲ ਚੰਗਾ ਫੜ ਕੇ ਰੱਖਦੀ ਹੈ। ਸੋ ਇਹ ਇੱਕ ਛੋਟੀ ਜੀ ਵੀਡੀਓ ਦੋਸਤੋ ਤੁਹਾਨੂੰ ਇੱਕ ਸ਼ੌਂਕੀਆ ਦਿਖਾਈ ਹੈ। ਇੱਕ ਆਰਮੀ ਦੇ ਵਿੱਚੋਂ ਰਿਟਾਇਰ ਹੋ ਕੇ ਭਰਾ ਤੀਜੇ ਦਿਨ ਗਾਵਾਂ ਦਾ ਫਾਰਮ ਖੋਲ੍ਹਣ ਵਾਸਤੇ ਟ੍ਰੇਨਿੰਗ ਲੈਣ ਵਾਸਤੇ ਆ ਗਿਆ।
ਮੈਂ ਤੁਹਾਡੀ ਗੱਲ 'ਚ ਗੱਲ ਐਡ ਕਰਦਾ, ਵੀਰ ਨੂੰ ਆਪਣੇ ਕੋਲ ਰਹਿ ਕੇ ਪ੍ਰੋਫਿਟ ਤੋਂ ਪਹਿਲਾਂ ਜਿਹੜੇ ਆਉਣ ਵਾਲੇ ਇਹਦੇ ਵਿੱਚ ਝਟਕੇ ਨੇ, ਕੁਝ ਕੋਈ ਵੀ ਝਟਕਾ ਬਿਮਾਰੀ ਵਾਲਾ, ਕੁਛ ਵੀ ਤਰ੍ਹਾਂ ਦਾ ਮਤਲਬ ਲਾਸ ਪੈਣਾ, ਉਹਦੇ ਬਾਰੇ ਪਹਿਲਾਂ ਨੌਲੇਜ ਮਿਲਣੀ ਹੈ।
ਹੂੰ ਹਾਂ, ਹੂੰ ਹਾਂ, ਉਹਦੇ ਬਾਰੇ ਪਤਾ ਲੱਗ ਜਾਣਾ।
ਕਿਉਂਕਿ ਪ੍ਰੋਫਿਟ ਤਾਂ ਨਹੀਂ ਤਾਂ ਵੀਰੇ ਹਰੇਕ ਬੰਦਾ ਇਹ ਸੋਚਦਾ ਕਿ ਇਹ ਕੰਮ 'ਚ ਪ੍ਰੋਫਿਟ ਹੀ ਪ੍ਰੋਫਿਟ ਆ, ਪਰ ਜਿੰਨਾ ਇਹ 'ਚ ਪ੍ਰੋਫਿਟ ਆ ਓਨਾ ਲਾਸ ਵੀ ਆ।
ਹੂੰ ਸਹੀ ਹੈ।
ਜਿਹੜਾ ਲਾਸ ਆ ਉਹਨੂੰ ਦੁੱਗਣੇ ਵੀ ਤਿੱਗਣੇ ਪ੍ਰੋਫਿਟ ਦੇ ਵਿੱਚ ਬਦਲਦੀਆਂ ਵੀ ਇਹੀ ਨੇ।
ਸਹੀ ਹੈ।
ਆਪਾਂ ਇਹ ਨਹੀਂ ਕਹਿ ਸਕਦੇ ਕਿ ਜੇ ਬੰਦੇ ਨੂੰ ਲਾਸ ਪਿਆ, ਕਈ ਫਾਰਮਰ ਮੇਰੇ ਕੋਲ ਵੀਰ ਆਏ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨੇ ਫਾਰਮ ਛੱਡਤਾ, ਉਹ ਆਪ ਸ਼ੁਰੂ ਕਰਨ ਲੱਗੇ ਨੇ, ਤੇ ਉਹ ਛੱਡਣ ਦਾ ਕਾਰਨ ਹੈ ਕਿ ਲਾਸ ਪੈ ਗਿਆ।
ਹੂੰ ਹੂੰ ਹਾਂ
ਭਾਜੀ ਤਕਰੀਬਨ ਸਾਡਾ, ਜੇ ਤੁਸੀਂ ਤੁਹਾਨੂੰ ਦੱਸਿਆ ਸਾਰੀ ਕਹਾਣੀ ਜਿਹੜੀ ਮੇਰੇ ਮੈਂ ਸ਼ੁਰੂ ਕਰਿਆ, ਸਾਨੂੰ ਵੀਹ ਸਾਲ ਉਰੇ ਹੋ ਗਏ ਫਾਰਮ 'ਚ ਕੰਮ ਕਰਦੇ ਨੂੰ।
ਹੂੰ
ਤਕਰੀਬਨ ਹਰ ਸਾਲ ਗਾਵਾਂ ਮਰਦੀਆਂ ਨੇ, ਉਦੋਂ ਜ਼ਿਆਦਾ ਕਿਤੇ ਪ੍ਰੋਫਿਟ ਦੇ ਵਿੱਚ ਵੀ ਇਹੀ ਲੈ ਕੇ ਆਉਂਦੀਆਂ ਨੇ ਆਪਾਂ ਨੂੰ।
ਹੂੰ ਸਹੀ ਹੈ।
ਆਪਾਂ ਇਹ ਨਹੀਂ ਕਹਿ ਸਕਦੇ ਕਿ ਚਾਹੇ ਆਪਣੀ ਗਾਂ ਮਰ ਗਈ ਤਾਂ ਆਪਾਂ ਦੁਖਦਾਈ ਹੋ ਕੇ, ਤੁਹਾਡੀ ਵੀ ਵੀਰ ਗਾਂ ਮਰੀ ਸੀਗੀ, ਤੁਹਾਨੂੰ ਤੁਹਾਨੂੰ ਵੀ ਯਾਦ ਆ, ਜਰਸੀ ਤੁਸੀਂ ਬੜੇ ਚਾਅ ਨਾਲ ਪਾਲੀ ਸੀ ਉਹ।
ਹੂੰ ਹੂੰ ਹੂੰ
ਹੁਣ ਤੁਸੀਂ ਵੀ ਗਾਂ ਲਿਆਂਦੀ ਹੈ ਦੁਬਾਰਾ, ਤੁਹਾਨੂੰ ਵੀ ਲਾਸ ਤੇ ਉਹਨੇ ਇੱਕ ਵਾਰ ਦੁੱਖ ਜ਼ਰੂਰ ਲੱਗਦਾ, ਪਰ ਪ੍ਰੋਫਿਟ ਦੇ ਵਿੱਚ ਵੀ ਆਪਾਂ ਨੂੰ ਇਹੀ ਲੈ ਕੇ ਆਉਂਦੀ।
ਹੂੰ ਇਹੀ ਲੈ ਕੇ ਆਉਂਦੇ ਆ, ਬਿਲਕੁਲ।
ਹਾਂਜੀ,
ਸੋ ਦੋਸਤੋ ਇਹ ਇੱਕ ਛੋਟੀ ਜਿਹੀ ਵੀਡੀਓ ਸੀ। ਧੰਨਵਾਦ ਭਰਾ ਦਾ, ਇਸ ਵੀਰ ਦਾ ਵੀ, ਇਹਦੇ ਤੋਂ ਮੈਨੂੰ ਲੱਗਦਾ ਵੀ ਬਹੁਤ ਸਾਰੇ ਵੀਰਾਂ ਨੂੰ ਸਿੱਖਣ ਨੂੰ ਮਿਲੂਗਾ। ਠੀਕ ਹੈ ਬਾਈ, ਮਿਹਰਬਾਨੀ ਜੀ।
ਠੀਕ ਹੈ ਜੀ, ਸਤਿ ਸ਼੍ਰੀ।
ਧੰਨਵਾਦ।